ਸ਼੍ਰੀ ਅਮਰਨਾਥ ਯਾਤਰਾ ਲਈ ਰਜਿਸਟ੍ਰੇਸ਼ਨ ਕਰਵਾਉਣ ਲਈ ਸ਼ਰਧਾਲੂਆਂ ਵਿੱਚ ਬਹੁਤ ਉਤਸ਼ਾਹ ਹੈ। ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਲਈ ਰਜਿਸਟ੍ਰੇਸ਼ਨ ਕਰਵਾਉਣ ਲਈ ਨਿਰਧਾਰਿਤ ਬੈਂਕਾਂ ਵਿੱਚ ਜਾ ਰਹੇ ਹਨ, ਪਰ ਹੁਣ ਤੱਕ ਸ਼ਰਧਾਲੂਆਂ ਨੂੰ ਸਿਰਫ ਪੰਜਾਬ ਨੈਸ਼ਨਲ ਬੈਂਕ ਵਿੱਚ ਹੀ ਰਜਿਸਟ੍ਰੇਸ਼ਨ ਹੋਈ ਹੈ। ਇਹ ਕੰਮ ਨਿਰਧਾਰਿਤ ਜੰਮੂ ਅਤੇ ਕਸ਼ਮੀਰ ਬੈਂਕ ਅਤੇ ਸਟੇਟ ਬੈਂਕ ਆਫ ਇੰਡੀਆ ਵਿੱਚ ਸ਼ੁਰੂ ਨਹੀਂ ਹੋਇਆ ਹੈ। ਸ਼ਰਧਾਲੂਆਂ ਨੇ ਕਿਹਾ ਕਿ ਪੰਜਾਬ ਨੈਸ਼ਨਲ ਬੈਂਕ ਵਿਖੇ ਸਹੂਲਤ ਲਈ ਸਾਰੇ ਪ੍ਰਬੰਧ ਕੀਤੇ ਗਏ ਹਨ। ਹਾਲਾਂਕਿ ਦੇਰ ਸ਼ਾਮ ਤੱਕ ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਦੇ ਰਜਿਸਟ੍ਰੇਸ਼ਨ ਪੋਰਟਲ ਨੂੰ ਚਲਾਉਣ ਵਿੱਚ ਮੁਸ਼ਕਿਲ ਆ ਰਹੀ ਸੀ। ਪੰਜਾਬ ਨੈਸ਼ਨਲ ਬੈਂਕ ਦੇ ਮੈਨੇਜਰ ਰੁਪਿੰਦਰ ਸਿੰਘ ਨੇ ਕਿਹਾ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਸ਼ਰਧਾਲੂਆਂ ਨੂੰ ਦੱਸਿਆ ਕਿ ਇਸ ਵਾਰ ਸ਼ਰਧਾਲੂਆਂ ਨੂੰ ਆਨਲਾਈਨ ਮੋਡ ਰਾਹੀਂ ਵੀ ਮੁਸ਼ਕਿਲ ਆ ਰਹੀ ਹੈ।
ਔਰ ਹਰ ਹਰ ਮਹਾਦੇਵ ਜਿਹੜਾ ਸਾਡਾ ਵਿਸ਼ਾਲ ਭੰਡਾਰਾ ਅਮਰਨਾਥ ਗੁਫਾ ਤੇ ਲੱਗਦਾ, ਹਰ ਸਾਲ 37ਵਾਂ ਭੰਡਾਰਾ ਲੱਗ ਰਿਹਾ। ਅੱਜ ਜਿਹੜੇ ਹੈ ਸਾਡੇ ਲੰਗਰ ਕਮੇਟੀ ਵੱਲੋਂ ਸਾਡੇ ਸਾਥੀ ਔਰ ਭਗਤ, ਸ਼ਿਵ ਭਗਤ ਪੀਐਨਬੀ ਬੈਂਕ ਦੇ ਵਿੱਚ ਆਪਣਾ ਪੰਜੀਕਰਨ ਲਈ ਕਰਵਾਉਣ ਲਈ ਆਏ ਨੇ। ਜਿਸ ਤਰ੍ਹਾਂ ਕਿ ਸ਼ਰਾਈਨ ਬੋਰਡ ਨੇ ਕਿਹਾ ਸੀਗਾ ਕਿ 14 ਅਪ੍ਰੈਲ ਛੁੱਟੀ ਹੈ, 15 ਅਪ੍ਰੈਲ ਨੂੰ ਬੈਂਕਾਂ 'ਚ ਪੰਜੀਕਰਨ ਸ਼ੁਰੂ ਹੋ ਜਾਏਗਾ। ਉਸੇ ਤਰ੍ਹਾਂ ਹੀ ਜਿਹੜੀ ਹੈ ਸਾਰੇ ਸ਼ਿਵ ਭਗਤ ਅੱਜ ਸਵੇਰ ਦੇ 8:30 ਵਜੇ ਦੇ ਲਾਈਨਾਂ 'ਚ ਆ ਕੇ ਲੱਗ ਗਏ ਸੀ। ਇੰਨਾ ਉਤਸ਼ਾਹ ਸੀ ਸਾਰੇ ਭਗਤਾਂ 'ਚ, 8:30, 9, 9:30, ਬੈਂਕ ਦੀ ਸ਼ਾਖਾ ਖੁੱਲ੍ਹਣ ਤੋਂ ਪਹਿਲੇ ਹੀ ਸਾਰੇ ਸ਼ਿਵ ਭਗਤ ਇੱਥੇ ਆਏ ਸੀਗੇ। ਔਰ ਪੀਐਨਬੀ ਬੈਂਕ ਦਾ ਪ੍ਰਬੰਧਕ ਜਿਹੜਾ ਬਹੁਤ ਹੀ ਵਧੀਆ, ਕਿਉਂਕਿ ਇਹਨਾਂ ਨੇ ਸਾਰਾ ਪਾਰਦਰਸ਼ੀ ਕੰਮ ਰੱਖਿਆ ਦਾ। ਇੱਥੇ ਟੋਕਨ ਸਿਸਟਮ ਚੱਲ ਰਿਹਾ, ਕੋਈ ਕਿਸੇ ਦੀ ਸਿਫਾਰਸ਼ ਨਹੀਂ। ਸਾਰੇ ਸ਼ਿਵ ਭਗਤ, ਸਾਰੇ ਬਾਬੇ ਦੇ ਭਗਤ ਸਭ ਲਈ ਇੱਕੋ ਸਾਂਝੇ ਰੱਖੇ ਇਹਨਾਂ ਨੇ। ਪੀਐਨਬੀ ਬੈਂਕ ਵਾਲਿਆਂ ਨੇ ਹਰ ਬੰਦੇ ਨੂੰ ਟੋਕਨ ਮਿਲ ਰਿਹਾ। ਟੋਕਨ ਵਾਈਜ਼ ਜਿਹੜੇ ਆ ਇਹਨਾਂ ਨੇ ਥੋੜ੍ਹੀ ਦੇਰ ਨੂੰ ਸ਼ੁਰੂ ਕਰ ਦੇਣੇ ਆ। ਸਾਰੇ ਉਮੀਦ ਹੈ ਕਿ ਸਾਰਿਆਂ ਦੇ ਟੋਕਨ ਜਿਹੜੇ ਆ ਆਪਣੇ ਜਿਹੜੀ ਡੇਟ ਨੂੰ ਜਾਣਾ ਚਾਹੁੰਦੇ ਨੇ, ਅੱਜ ਇੱਥੋਂ ਬਣਾ ਕੇ ਜਾਣਗੇ, ਖੁਸ਼ੀ-ਖੁਸ਼ੀ ਜਾਣਗੇ, ਬਾਬਾ ਜੀ ਦਾ ਆਸ਼ੀਰਵਾਦ ਲੈਣ ਜਾਣਗੇ। ਇੱਥੋਂ ਦਾ ਮਾਹੌਲ ਜਿਹੜਾ ਬਹੁਤ ਵਧੀਆ ਹੈ। ਜਿਹੜਾ ਅੱਜ ਤੋਂ ਪਹਿਲੇ ਚੱਲਦਾ ਸੀਗਾ ਪਾਰਦਰਸ਼ੀ ਕਿ ਬੈਂਕਾਂ 'ਚ ਹੁੰਦਾ ਸੀਗਾ, ਉਹ ਠੀਕ ਹੈ। ਆਨਲਾਈਨ ਜਿਹੜੀ ਸਾਨੂੰ ਲੱਗ ਰਿਹਾ, ਕੋਈ ਖਬਰ ਨਹੀਂ, ਕੋਈ ਰਿਪੋਰਟ ਨਹੀਂ ਹੈ, ਸਾਨੂੰ ਜੋ ਲੱਗ ਰਿਹਾ ਇਹਨਾਂ ਨੇ ਏਜੰਟਾਂ ਨੂੰ ਵੇਚ ਦਿੱਤਾ। ਸ਼ਰਾਈਨ ਬੋਰਡ ਨੇ ਗਰੁੱਪ ਬਣਾ ਕੇ ਇਹਨਾਂ ਨੇ ਏਜੰਟਾਂ ਨੂੰ ਫਾਰਮ ਵੇਚ ਦਿੱਤੇ ਆ। ਆਮ ਪਬਲਿਕ ਜਿਹੜੀ ਆ ਉਹ ਰੋ ਰਹੀ ਹੈ ਕੱਲ੍ਹ ਦੀ, ਸਾਡਾ ਕੁਝ ਨਹੀਂ ਬਣਿਆ।
ਆਪਾਂ ਅੱਜ ਇੱਥੇ ਅਮਰਨਾਥ ਦੀ ਯਾਤਰਾ ਵਾਸਤੇ ਰਜਿਸਟ੍ਰੇਸ਼ਨ ਕਰਾਉਣ ਆਏ ਹਾਂ। ਬੈਂਕ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਸਾਨੂੰ ਬੜਾ ਸਪੋਰਟ ਕੀਤਾ। ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਉਹਨਾਂ ਨੇ ਸਾਰੇ ਫਾਰਮ ਫੁਰਮ ਸਾਡੇ ਕਰਦੇ ਪਏ ਨੇ, ਸਾਨੂੰ ਟੋਕਨ ਦਿੱਤੇ ਨੇ ਕਿ ਜਦੋਂ ਸਾਈਟ ਖੁੱਲ੍ਹੇਗੀ ਉਸੇ ਟਾਈਮ ਹੀ ਤੁਹਾਡੀ ਸਾਰਿਆਂ ਦੀ ਰਜਿਸਟ੍ਰੇਸ਼ਨ ਹੋ ਜਾਏਗੀ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਟੋਕਨ ਦੇ ਦਿੱਤੇ ਨੇ ਕਿ ਆਪਣੇ ਆਪਣੇ ਟੋਕਨ ਲੈ ਕੇ ਤੁਸੀਂ ਜਾਓ, ਜਦੋਂ ਖੁੱਲ੍ਹੇਗੀ ਤੁਹਾਨੂੰ ਇਨਫੋਰਮ ਕਰ ਦਾਂਗੇ ਤੇ ਤੁਸੀਂ ਆ ਕੇ ਆਪਣੇ ਆਪਣੇ ਫਾਰਮ ਲੈ ਕੇ ਇੱਥੇ ਚਲੇ ਜਾਣਾ।
ਮੈਂ ਅਮਰਨਾਥ ਸੇਵਾ ਮੰਡਲ ਦਾ ਮੈਂਬਰ ਹਾਂ। ਮੈਨੂੰ 20 ਸਾਲ ਹੋ ਗਏ ਲੰਗਰ ਲੈ ਕੇ ਜਾਂਦੇ ਅਮਰਨਾਥ। ਸਾਡਾ ਬਾਲਟਲ ਲੰਗਰ ਲੱਗਦਾ ਵਾ 8 ਨੰਬਰ ਸ਼ੈੱਡ 'ਚ ਮੇਨ ਲੰਗਰ ਅਮਰਨਾਥ ਜਿਹੜਾ ਲੰਗਰ ਲੱਗਦਾ ਵਾ, ਉਹ ਤੋਂ ਹਾਲ ਗੇਟ ਤੋਂ ਅਸੀਂ ਲੈ ਕੇ ਜਾਈਦਾ ਵਾ ਜੀ। ਮੈਂ ਇੱਥੇ ਰਜਿਸਟ੍ਰੇਸ਼ਨ ਕਰਾਉਣ ਆਇਆ ਮੈਂ ਤੇ ਬੈਂਕ ਵਾਲਿਆਂ ਨੇ ਬਹੁਤ ਕੋਆਪਰੇਟ ਕੀਤਾ ਵਾ ਜੀ, ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ।
ਪੰਜਾਬ ਨੈਸ਼ਨਲ ਬੈਂਕ ਵੱਲੋਂ ਇਹ ਸੇਵਾ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਇਹ ਯਾਤਰਾ ਸਾਰਿਆਂ ਦੀ ਸਫਲ ਯਾਤਰਾ ਰਹੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਵਣ। ਪੰਜਾਬ ਨੈਸ਼ਨਲ ਬੈਂਕ ਬਹੁਤ ਬਹੁਤ ਧੰਨਵਾਦ ਕਰਦਾ ਸਭ ਲਈ। ਇਹ ਜੋ permit Punjab national bank branch ਵੱਲੋਂ ਸ਼ੁਰੂ ਕੀਤੇ ਜਾ ਰਹੇ ਨੇ, ਇਹਨਾਂ ਵਿੱਚ ਸਾਰੇ ਯਾਤਰੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਕਿਰਪਾ ਕਰਕੇ ਸਹਿਯੋਗ ਕਰਨ ਤਾਂ ਜੋ ਰਜਿਸਟ੍ਰੇਸ਼ਨ ਪ੍ਰੋਪਰ ਤਰੀਕੇ ਨਾਲ ਮੁਕੰਮਲ ਕੀਤੀ ਜਾਵੇ।
3 ਜੁਲਾਈ ਨੂੰ ਸ੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਰਹੀ ਹੈ ਤੇ ਜਿਹੜੇ ਭਗਤ ਸ੍ਰੀ ਅਮਰਨਾਥ ਦੀ ਯਾਤਰਾ ਕਰਨਾ ਚਾਹੁੰਦੇ ਹਨ, ਉਹਨਾਂ ਨੇ ਵੀ ਤਿਆਰੀਆਂ ਹੁਣ ਸ਼ੁਰੂ ਕਰ ਦਿੱਤੀਆਂ ਗਈਆਂ। ਇਸੇ ਤਹਿਤ ਹੀ ਅੱਜ ਭਗਤਾਂ ਵੱਲੋਂ ਆਪਣਾ ਪੰਜੀਕਰਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਮੌਕੇ ਬੈਂਕ ਵਿੱਚ ਜਿਹੜੇ ਭਗਤ ਆਏ ਸਨ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਉਹਨਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।